ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਬਣਾਵਾਂਗੇ ਬਰੈਡ ਪਕੌੜਾ, ਬਿਲਕੁਲ ਹਲਵਾਈ ਸਟਾਈਲ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਆਪਾਂ ਲਵਾਂਗੇ ਜੀ ਇੱਕ ਕੌਲੀ ਵੇਸਣ। ਵੇਸਣ ਨੂੰ ਆਪਾਂ ਪਹਿਲਾਂ ਹੀ ਛਾਣ ਲਿਆ ਸੀ। ਇੱਕ ਚੁਟਕੀ ਪਾਵਾਂਗੇ ਇਹਦੇ ਵਿੱਚ ਬੇਕਿੰਗ ਸੋਡਾ, ਅੱਧਾ ਚਮਚ ਨਮਕ, ਅੱਧਾ ਕੁ ਚਮਚ ਆਪਾਂ ਜਿਹੜੀ ਜਵੈਣ ਲਈ ਹੋਈ ਆ ਉਹ ਪਾ ਲਵਾਂਗੇ। ਤੇ ਵੇਸਣ ਨੂੰ ਆਪਾਂ ਹੁਣ ਇਸ ਤਰੀਕੇ ਨਾਲ ਮਿਕਸ ਕਰ ਲੈਣਾ ਹੈ। ਤੇ ਹੁਣ ਆਪਾਂ ਇੱਕ ਗਲਾਸ ਪਾਣੀ ਦਾ ਲਿਆ ਹੋਇਆ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਵੇਸਣ ਨੂੰ ਘੋਲ ਲੈਣਾ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ ਜੀ, ਇੱਕਦਮ ਅਸੀਂ ਸਾਰਾ ਪਾਣੀ ਪਾ ਦੇਵਾਂਗੇ ਫਿਰ ਗੰਢਾਂ ਬਣਨੀਆਂ ਸ਼ੁਰੂ ਹੋ ਜਾਣਗੀਆਂ। ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਅਸੀਂ ਮਿਕਸ ਕਰਦੇ ਜਾਣਾ ਇਹਨੂੰ। ਤੇ ਜਿਹੜਾ ਪਾਣੀ ਆ ਤੇ ਜਿਹੜਾ ਵੇਸਣ ਘੁਲ ਚੁੱਕਾ, ਪਾਣੀ ਥੋੜ੍ਹਾ ਜਿਹਾ ਸਾਡਾ ਜਿਹੜਾ ਬਚ ਚੁੱਕਾ ਏ। ਤੇ ਆਪਾਂ ਹੁਣ ਇਹਨੂੰ ਅਲੱਗ ਸਾਈਡ ਤੇ ਰੱਖ ਦੇਵਾਂਗੇ। ਤੇ ਚਾਰ ਆਲੂ ਲਏ, ਆਲੂਆਂ ਨੂੰ ਆਪਾਂ ਮੈਸ਼ ਕਰ ਲੈਣਾ ਏ। ਤੇ ਹੁਣ ਆਪਾਂ ਇਹਦੇ ਪਾਵਾਂਗੇ ਅੱਧਾ ਚਮਚ ਨਮਕ, ਅੱਧਾ ਚਮਚ ਘਰ ਦਾ ਬਣਾਇਆ ਹੋਇਆ ਮਸਾਲਾ, ਅੱਧਾ ਚਮਚ ਚਾਟ ਮਸਾਲਾ, ਡੇਢ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਸਾਬਤ ਮਸਾਲੇ ਜਿਹੜੇ ਘਰ ਦੇ ਪੀਸੇ ਹੋਏ ਹੁੰਦੇ ਨੇ। ਤੇ ਅੱਧਾ ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ, ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਜੀਰੇ ਦਾ ਜਿਹੜਾ ਭੁੱਲ ਗਿਆ ਸੀ ਚੇਤਾ, ਉਹ ਅਸੀਂ ਬਾਅਦ ਵਿੱਚ ਪਾ ਲਵਾਂਗੇ ਥੋੜ੍ਹਾ ਜਿਹਾ। ਜੀਰੇ ਨੂੰ ਵੀ ਅਸੀਂ ਪਾ ਲਿਆ। ਥੋੜ੍ਹਾ ਜਿਹਾ ਆਪਾਂ ਫੂਡ ਕਲਰ ਪਾਵਾਂਗੇ ਇਹਦੇ ਵਿੱਚ ਔਰੰਜ, ਤੁਸੀਂ ਪਾਉਣਾ ਚਾਹੁੰਦੇ ਹੋ ਤੇ ਪਾ ਸਕਦੇ ਹੋ, ਨਹੀਂ ਤੇ ਸਕਿਪ ਵੀ ਕਰ ਸਕਦੇ ਹੋ। ਤੇ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਵਿੱਚ ਹਲਵਾਈ ਵੀ ਇਸੇ ਤਰੀਕੇ ਨਾਲ ਹੀ ਬਣਾਉਂਦੇ ਨੇ। ਤੇ ਗੈਸ ਉੱਪਰ ਆਪਾਂ ਜਿਹੜੀ ਕੜਾਈ ਰੱਖ ਲਈ, ਇੰਨਾ ਪਾਣੀ ਸਾਡਾ ਜਿਹੜਾ ਬਚ ਚੁੱਕਾ ਸੀਗਾ। ਇੱਥੇ ਆਪਾਂ ਲਵਾਂਗੇ ਜੀ ਵਾਈਟ ਬ੍ਰੈਡ। ਤੇ ਬ੍ਰੈਡਾਂ ਨੂੰ ਆਪਾਂ ਜਿਹੜਾ ਜਿੰਨੇ ਅਸੀਂ ਬਣਾਉਣੇ ਉਸ ਹਿਸਾਬ ਨਾਲ ਅਸੀਂ ਬਣਾ ਲਵਾਂਗੇ, ਇਹਨੂੰ ਕੱਢ ਲਵਾਂਗੇ ਉਨੇ ਕੁ ਬ੍ਰੈਡ ਜਿੰਨੇ ਕਿ ਆਪਾਂ ਬਣਾ ਕੇ ਤਿਆਰ ਕਰਾਂਗੇ। ਤਾਂ ਬ੍ਰੈਡ ਆਪਾਂ ਕੱਢ ਲਏ ਨੇ ਤੇ ਇਹਦੇ ਵਿੱਚ ਹੁਣ ਆਪਾਂ ਲਾਵਾਂਗੇ ਜੀ ਆਲੂ, ਇਹਦੇ ਉੱਪਰ ਆਲੂ ਲਗਾ ਲਵਾਂਗੇ। ਤੁਸੀਂ ਚਾਹੋ ਤੇ ਸੌਸ ਵੀ ਲਗਾ ਸਕਦੇ ਹੋ, ਪਰ ਆਪਾਂ ਇਸ ਤਰ੍ਹਾਂ ਹੀ ਲਗਾਵਾਂਗੇ ਉੱਪਰ ਆਲੂ। ਆਲੂ ਇਹਦੇ ਚਾਰੇ ਪਾਸੇ ਲਗਾਉਣੇ ਵਧੀਆ ਤਰੀਕੇ ਦੇ ਨਾਲ, ਤਾਂ ਜੋ ਬ੍ਰੈਡ ਉੱਪਰ ਜਿਹੜੇ ਚੰਗੇ ਤਰੀਕੇ ਨਾਲ ਲੱਗ ਜਾਣ। ਅਸੀਂ ਚਾਰੇ ਸਾਈਡਾਂ ਤੇ ਇਹਦੇ ਆਲੂ ਜਿਹੜੇ ਚੰਗੇ ਤਰੀਕੇ ਨਾਲ ਲਗਾਵਾਂਗੇ ਤੇ ਤਾਂ ਹੀ ਬ੍ਰੈਡ ਉੱਪਰ ਜਿਹੜੇ ਚੰਗੀ ਤਰ੍ਹਾਂ ਚਿਪਕ ਜਾਣਗੇ ਇਸ ਤਰੀਕੇ ਦੇ ਨਾਲ। ਤਾਂ ਹੁਣ ਆਪਾਂ ਇਹਨੂੰ ਕਟਿੰਗ ਕਰ ਲਵਾਂਗੇ। ਤਾਂ ਹੁਣ ਆਪਾਂ ਇਹਨੂੰ ਕੱਟ ਕਰਨ ਤੋਂ ਬਾਅਦ ਜਿਹੜਾ ਦੋ ਪੀਸਾਂ ਵਿੱਚ ਆਪਾਂ ਇਹਨੂੰ ਕੱਟ ਕਰ ਲਿਆ ਏ। ਤੇ ਹੁਣ ਆਪਾਂ ਗੈਸ ਉੱਪਰ ਕੜਾਈ ਰੱਖੀ ਹੋਈ, ਉਹ 'ਚ ਪਾ ਲਵਾਂਗੇ ਜੀ ਤੇਲ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਵੇਸਣ ਲਗਾ ਲੈਣਾ ਏ ਬ੍ਰੈਡਾਂ ਨੂੰ। ਤਾਂ ਹੁਣ ਆਪਾਂ ਇਹਨੂੰ ਕਰਾਂਗੇ ਹਾਈ ਫਲੇਮ ਤੇ ਫਰਾਈ। ਬਿਲਕੁਲ ਹਾਈ ਫਲੇਮ ਤੇ ਆਪਾਂ ਇਹਨੂੰ ਫਰਾਈ ਕਰਨਾ, ਦੋਨਾਂ ਸਾਈਡਾਂ ਤੋਂ ਇਸ ਤਰੀਕੇ ਨਾਲ ਹੀ ਅਲਟਦੇ ਪਲਟਦੇ ਸੇਕਦੇ ਜਾਣਾ ਹੈ। ਜਦੋਂ ਇਹ ਗੋਲਡਨ ਕਲਰ ਦੇ ਹੋਣੇ ਸ਼ੁਰੂ ਹੋ ਜਾਣ ਤਾਂ ਤੁਸੀਂ ਇਹਨਾਂ ਬ੍ਰੈਡਾਂ ਨੂੰ ਕੱਢ ਲੈਣਾ ਹੈ। ਤਿੰਨ ਚਾਰ ਮਿੰਟ ਲੱਗਣਗੇ ਇਹਨਾਂ ਨੂੰ ਫਰਾਈ ਕਰਨ ਵਿੱਚ ਤੇ ਸਾਡੇ ਜਿਹੜੇ ਬਰੈਡ ਪਕੌੜਾ ਬਣ ਕੇ ਤਿਆਰ ਹੋ ਚੁੱਕਾ, ਬਿਲਕੁਲ ਹਲਵਾਈ ਸਟਾਈਲ। ਤੇ ਇਸ ਤਰੀਕੇ ਨਾਲ ਆਪਾਂ ਘਰ ਵਿੱਚ ਕਿੰਨੇ ਸਾਰੇ ਬਰੈਡ ਪਕੌੜੇ ਬਣਾ ਕੇ ਤਿਆਰ ਕਰ ਲਏ। ਵੀਡੀਓ ਵਧੀਆ ਲੱਗੀ ਤੇ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਸ਼ੇਅਰ ਵੀ ਜ਼ਰੂਰ।